ਮਾਦਾ ਨਾਂ ਕੀ ਆਪਣਾ ਮੇਰਾ ਨਮਿੰਦਰ ਕੌਰ ਆ ਬੱਚੇ ਕੀ ਨਾਮ ਹੈਂਦਰ ਕੋਲ ਨਮਿੰਦਰ ਕੌਰ ਕਿਹੜਾ ਪਿੰਡ ਕਰਮ ਬਾਦਰਗੜ ਜੰਡੀਆਂ ਬਾਦਰਗੜ ਜੰਡੀਆਂ ਹਾਂਜੀ ਮਾਦਾ ਕੱਲੋ ਜਿਹੜਾ ਇੱਕ ਲੜਕੀ ਨੇ ਉਹ ਕੰਗਨਾ ਨੂੰ ਉਹਨਾਂ ਜਿਹੜੇ ਨਾਲ ਤੁਹਾਡੀ ਅੱਜ ਤੋਂ 3 ਸਾਲ ਪਹਿਲਾਂ ਕੱਲੋ ਜੀ ਅੱਛਾ ਉਹਦੇ ਥੱਪੜ ਮਾਰਿਆ ਦੋਨੋਂ ਪੁਲਿਸ ਤੇ ਮਾਮਲਾ ਦੇ ਕੀ ਤੁਸੀਂ ਕਿਉਂ ਗੁੰਮ ਹੋ ਗਏ ਉਹਨਾਂ ਨੂੰ ਮੋਟੇ ਜਿਹਾ ਮਾਰ ਗਏ ਉਹਨਾਂ ਨੂੰ ਬੋਲਣ ਤੇ ਤਗੀਬ ਨੇ ਤਰੀਜ਼ ਨਹੀਂ ਹੈ ਤੇਰਵਾਰ ਨਹੀਂ ਬੋਲਣ ਦਾ ਮਾਨਤਾਨ ਕਰਨ ਦਾ ਪਤਾ ਨਹੀਂ ਉਹਨੂੰ ਐਵੇਂ ਆਟੋ ਬੋਡੀ ਬੁਲੀ ਜਾਂਦੀ ਏ ਐ ਨਹੀਂ ਪਤਾ ਵੀ ਆਪ ਦੇ ਰੱਖਣਾ ਜਾਇਆ ਖਣਾ ਕਹਿੰਦੇ ਇਹ ਅੱਗੇ ਵੀ ਆਸ ਤੱਕ ਕਿਸਾਨਾਂ ਨੂੰ ਇੰਨੀ ਨਿੰਦਿਆ ਕਰੀ ਕਿ ਬੁੜੀਆਂ ਨੂੰ ਕੱਠਿਆਂ ਕਰ ਲੈਣ 100-100 ਰੁਪਏ ਪਿੱਛੇ ਤੇ ਬੁੜੀਆਂ ਕੋਈ 100-100 ਰੁਪਏ ਪਿੱਛੇ ਥਰਾਈ ਜਾਂਦੀਆਂ ਆਪਦੇ ਮੱਤਿਆਂ ਦੀ ਜਾਇਦਾਦ ਤਾਂ ਜਾਂਦੀਆਂ ਸੀ ਮੋਦੀ ਸਾਹਿਬ ਨੇ ਕਹਿੰਦੇ ਮੈਂ ਸਾਰੀ ਜਾਇਦਾਦ ਤਾਂ ਖੋਣਗੇ ਮੈਂ ਧਿਆਨ ਜੀ ਰੱਖੂਗਾ ਤੇ ਫਿਰ ਜਿਹੜਾ ਪੰਜਾਬੀ ਹੁੰਦਾ ਜਿਹੜੇ ਪੰਜਾਬ ਦੇ ਮੌਣ ਖੌਤ ਮੰਦਵ ਦਿਹਾੜੀ ਤੇ ਨਹੀਂ ਜਾਂਦਾ ਉਹ ਨਫਰਤ ਮੰਗਿਆ ਦਿਹਾੜੀ ਦੀ ਇਹ ਕਰਕੇ ਖਾਣਾ ਮਹਾਰਾਜ ਨੇ ਜਿਹੜੀ ਰੋਜ਼ੀ ਸਾਨੂੰ ਦਿੱਤੀ ਹੈ ਗੁਰੂ ਨਾਨਕ ਦੇਵ ਜੀ ਨੇ ਜਾਂ ਗੁਰੂਆਂ ਨੇ ਤੇ ਫਿਰ ਜਾਇਦਾਤਾ ਛੱਡੀਆਂ ਤੋਂ ਕਿਉਂ ਜਾਂਦੀਆਂ ਉਹ ਤਾਂ ਮਰਨਾ ਪੈਣਾ ਕਿ ਅਣਖ ਛੱਡੀ ਔਖੀ ਹੈ ਉਹਨਾਂ ਨੂੰ ਤੁਹਾਡੇ ਨਾਲੋਂ ਤੋਂ ਮਤ ਕੀ ਗੱਲ ਹੋਈ ਸੀ ਸਾਨੂੰ ਕਹਿੰਦੀ ਕਿ ਵੀ ਕਿਸਾਨ ਲੈ ਆਏ ਬੁੜੀਆਂ ਨੇ 100-100 ਦੇ ਕਿ ਤੇਰਾ ਪੜਾ 100-100 ਕਿੱਥੋਂ ਸੰਡੇਟ ਹੈ ਅਸੀਂ ਤਾਂ ਆਵੇ ਪੱਤਿਆਂ ਦੀ ਜਾਇਦਾਦ ਤੋਂ ਖਤਰ ਗਏ ਸਾਂ ਵੀ ਜੇ ਦਾ ਸਾਡਾ ਜਾਇਦਾਦ ਤਾਂ ਹੀ ਖੋਲਣਾ ਫਿਰ ਸਾਨੂੰ ਮੰਗ ਰਿਹਾਉਣ ਵਾਲੇ ਬੱਚੇ ਕੀ ਆਖਣਗੇ ਤੁਸੀਂ ਮਰੇ ਸਤ ਤੁਸੀਂ ਰੋਕੇ ਨਾ ਤੁਸੀਂ ਤਾਂ ਮਰ ਜਾਂਦੇ ਫਿਰ ਪਈ ਇਹ ਤਾਂ ਮਰਨ ਗਏ ਸਾਂ ਤੇ ਵੀ ਜਾਇਦਾਦਾਂ ਨਹੀਂ ਛੱਡਣਗੇ ਤੇ ਮਰ ਜਾਣਗੇ ਜੇਲਾਂ ਦੇ ਵੇਲੇ ਮਾਰ ਦੇ ਖੋੜ ਪਰਦੇ ਖੋਲੇ ਪਰ ਆਪਦਾ ਸਿੱਧਕ ਨਹੀਂ ਹਾਰਾਂਗੇ ਆਪਦਾ ਸਿਰ ਜਾਵੇ ਤੇ ਜਾਵੇ ਤੇ ਸਾਡਾ ਸਿੱਕੀ ਸਿੱਧਕ ਨਾ ਜਾਵੇ ਇਸ ਤੇ ਪਾਈ ਵੀ ਪੰਜਾਬੀ ਰੋਗ ਬੁਝੂ ਲਿਆ ਪਰ ਜਿਹੜੇ ਜਿਹੇ ਸਿੱਖਨ ਗੁਰੂ ਦੇ ਉਹ ਤਾਂ ਪ੍ਰਾਪਦੇ ਤਕਤੀਆਂ ਦਾ ਮਾਂ ਕੇ ਵਹਿ ਵਹਿ ਕੇ ਗਏ ਬੱਚੇ ਨੀਆਂ ਚ ਨਾਲੇ ਖਰੂਤਾਪ ਦੇ ਨਾਲ ਜਿਹੜੀ ਕਰਨੀ ਉਹ ਉਹ ਵੀ ਉਹਨਾਂ ਨੂੰ ਪਗਾਤੀਆਂ ਤੇ ਉਹ ਵੀ ਹੋਣੀ ਆ ਤੇ ਘਰਸਾਨ ਵੀ ਉਹ ਵੀ ਪਗਾਉਣੀ ਹਮ ਮਤਲਬ ਤੁਸੀਂ ਕੇਸ ਵੀ ਕੀਤਾ ਸੀ ਉਹਦੇ ਤੇ ਕੋਈ ਮਾਣਾ ਨਹੀਂ ਲਿਆ ਕੇਸ ਵੀ ਕੀਤਾ ਸੀ ਰੱਖ ਲਾ ਵੀ ਆਪਣੀ ਤਾਂ ਰੱਖ ਲਾ ਜਦੋਂ ਨਿੰਦਕ ਕਰਦੀ ਸੀ ਸਾਰਾ ਭੰਪਿਆ ਦਾ ਸੀ ਤੂੰ ਕਰ ਤੇਰੇ ਉੱਥੇ ਹੋਊਗਾ ਵੈਟ ਟਿਕਟ ਦੋਸ਼ ਨਹੀਂ ਸੀ ਕਿਉਂ ਕਰਨੀ ਸੀ ਕੋਈ ਆਇਆ ਫੈਸਲਾ ਉਹਦਾ ਕੇਸ ਦਾ ਕੋਈ ਫੈਸਲਾ ਇਸ ਤਰੀਕਾ ਪਈ ਜਾਂਦੀਆਂ ਹੂੰ ਰੱਖ ਲਾ ਵੀ ਬੰਦੇ ਘਈਏ ਵਾਰੋਂ ਉੱਥੋਂ ਰੱਖ ਲਾ ਵੀ ਤੂੰ ਵਕੀਲ ਨੂੰ ਕਹਿੰਦੀ ਝਗੜਨਾ ਮੇਰੀ ਥਾਂ ਤੇ ਵਕੀਲਾ ਦਾ ਮੈਨਾਂ ਛੱਡੂਗਾ ਅਗਲੇ ਵਕੀਲ ਹੋਰ ਕਰ ਲੈਣਗੇ ਮੈਂ ਤਾਂ ਚਾਹਗਾ ਨਹੀਂ ਪਹਿਲੇ ਜਦੋਂ ਮਾਤਾ ਉਹਨੇ ਜਿਹੜਾ ਥੱਪੜ ਮਾਰਿਆ ਆਪਣੇ ਪੰਜਾਬ ਦੀ ਕੁੜੀ ਸੀਗੀ ਤੁਸੀਂ ਉਸ ਬਾਰੇ ਕੀ ਕਹੋਗੇ ਉਹਨੂੰ ਉਹਨੂੰ ਡਿਸਮਿਸ ਜੀ ਕਰਤਾ ਹੈ ਕੀ ਕਹੋਗੇ ਕਿ ਉਹਨੂੰ ਡਿਸਮਿਸ ਕਿਉਂ ਕਰਨੀ ਸੀ ਉਹ ਤਾਂ ਬਾਤਲੀ ਕਰੀ ਤਾਂ ਪਲੀ ਮਾਰੀ ਧੀ ਸੀ ਜੀ ਨਹੀਂ ਇੰਨਾ ਕਰਮ ਕਰਿਆ ਹਰੇਕ ਮਰਨ ਤੋਂ ਡਰਾਂ ਨੇ ਪਰਵਾਹ ਹੀ ਨਹੀਂ ਕੀਤੀ ਉਹ ਤਾਂ ਗੁਰੂ ਬਰਾਬਰ ਖੜਾ ਸੀ ਉਹਨੂੰ ਹੋਰਾਂ ਦੇ ਕੇ ਮੋਰੋ ਥਾਪੜਾ ਦੇ ਕੇ ਲੱਪੜੋ ਸੀ ਪ੍ਰਮਾਤਮਾ ਨੇ ਮਰਵਾਇਆ ਉਸਨੇ ਉਹ ਦਸਮੇਸ਼ ਪਿਤਾ ਨੇ ਉਹਨੂੰ ਦਲੋਰੀ ਦਿੱਤੀ ਹੈ ਨਹੀਂ ਉਹਨੂੰ ਤਾਂ ਇਹੋ ਜਿਹਾ ਪਤਾ ਹੀ ਨਹੀਂ ਸੀ ਇਹ ਲੱਪੜ ਮਾਰਨਾ ਉਹ ਮਹਾਰਾਜ ਦੇ ਰੰਗ ਉਹ ਵਿਖਾਉਂਦਾ ਹੈ ਕਿਆ ਪਾ ਕਿੰਨੇ ਜਣੇ ਹੁੰਨੇ ਜੇ ਕਰਸਾਨ ਸੀ ਕਿੰਨਿਆਂ ਦਾ ਆਸਰਾ ਸੀ ਉਹ ਤੇ ਚਰੀ ਕੇਲੀ ਸੀ ਉਹਨ ਮਹਾਰਾਜ ਨੇ ਸਿੱਖ ਰੀਤੀਆਂ ਤੇ ਕੰਗਨ ਨੂੰ ਸਭ ਕੋ ਸਿਆਣੀ ਬਣ ਜਾ ਉਹ ਮੋਟੀ ਵੱਧ ਵਾਲੀ ਹੈ ਛੋਟੀ ਮੱਤ ਵਾਲੀ ਕਿਉਂਕਿ ਹੋਵੇ ਤਾਂ ਚੰਗੇ ਕੰਮ ਨਾ ਕਰਾਵੇ ਕਿੱਥੇ ਤਾਂ ਉਹਨਾਂ ਨੂੰ ਹਾਰ ਪੈਣੇ ਸੀ ਤੇ ਜਾਇਦਾਕਾਰਾ ਹੁੰਨੇ ਸੀ ਤੇ ਕਿਤੇ ਲਾਨਤਾ ਪੈਂਦੀਆਂ ਕਿ ਸਵਾਦੇ ਠਿਕਰੇ ਦੇ ਸਰਚ ਪੈਂਦੇ ਨੇ ਵੀ ਇਹੋ ਜਿਹੇ ਕੰਮ ਕਰਾਉਂਦੀ ਫਿਰਦੀ ਹੈ ਇਹ ਚੰਗਾ ਨਹੀਂ ਮੈਨਾਂ ਨੇ ਚੰਗਾ ਦਾ ਤਾਂ ਉਹ ਕਰਿਆ ਦਾ ਸ਼੍ਰੀਵਾਦੇ ਕੇ ਜਾਨ ਛੜਾ ਜਿਆ ਆਪ ਦੀ ਲੋਕਾਂ ਦੇ ਮੱਥੇ ਕਿੰਨੇ ਲੱਗਦੀ ਏ ਗਲਤ ਬੁੜੀ ਏ ਕਿ ਕੁੜੀ ਏ ਇਹਨੂੰ ਬੋਲਣ ਦਾ ਤਰੀਕਾ ਨਹੀਂ ਜਿੱਡਾ ਵੱਡਾ ਬੰਦਾ ਹੋ ਸਿਆਣਾ ਹੋ ਪੜਿਆ ਲਿਖਿਆ ਉਹ ਚ ਬਹੁਤ ਨਿਮਤੀ ਨਿਮਰਤਾ ਹੁੰਦੀ ਏ ਇਹ ਤਾਂ ਵਿਚਾਰੀ ਹਕਾਰ ਦੀ ਭਰੀ ਪਈ ਐ ਇੰਨਾ ਹਕਾਰ ਨਾ ਕਰੇ ਕੰਮ ਪਾਣਗੇ ਗਰੀਬਾਂ ਤਾਂ ਹੀ ਧੰਦਾ ਗਵਾਨ ਨਾ ਕਹੀਂ ਜਿਨ੍ਹਾਂ ਨੇ ਵੋਟਾਂ ਪਾਈਆਂ ਜਾਂ ਕਿਸਾਨਾਂ ਨੂੰ ਜਿਨ੍ਹਾਂ ਦਾ ਖਾਂਦੇ ਤੇ ਉਹਨਾਂ ਦੀ ਵਿਆਹ ਵੀ ਕਰਦੀ ਏ ਕਿ ਉਹ ਕੱਲੀ ਫਿਰ ਵੱਡੀ ਨਹੀਂ ਹੋਣੀ ਵੀ ਕਿ ਕਿਸਾਨਾਂ ਦੇ ਨਾਂ ਰੜ ਕੇ ਵੱਡੀ ਹੋਊ ਪਰ ਨਹੀਂ ਬਣਦੀ ਤਾਂ ਔਖੀ ਹੋਊਗੀ ਤੇ ਖਰਸਾਨ ਤਾਂ ਵਿਚਾਰੇ ਸਜਾ ਪਾਈ ਜਾਂਦੇ ਭੁੱਖੇ ਤੇ ਬੈਠੇ ਘਰਬ ਉਹਨਾਂ ਦੀ ਸੁਣੂਗਾ ਉਹਨਾਂ ਦੀ ਸੁਣੂਗਾ ਪਰ ਉਹ ਗੱਲੀ ਉਹ ਤੇ ਕੋਈ ਲੱਪੜ ਮਾਰਿਆ ਤਾਂ ਨਿਸ਼ਾਨੀ ਦਿੱਤੀ ਤੇ ਪੰਜ ਸੱਤ ਮਾਰਦੇ ਪੰਜ ਸੱਤ ਮਾਰੀ ਵੀ ਉਹੋ ਜੇ ਤੇ ਇੱਕ ਮਾਰਿਆ ਵੀ ਉਹੋ ਜੇ ਜਦੋਂ ਬੰਦੇ ਨੂੰ ਪ੍ਰਕਾਰਾਂ ਹੀ ਪੈ ਜਾਣ ਤੇ ਬੰਦਾ ਪਾਸ ਨੇ ਫਿਰ ਨਾ ਕੱਚਾ ਹੋਗਾ ਸ਼ਰਮ ਨਹੀਂ ਬੰਦਾ ਸ਼ਰਮੰਦਾ ਨਹੀਂ ਹੁੰਦਾ ਭਈ ਉਹ ਇਹ ਜੇ ਕੰਮ ਕਰਦੀ ਇਹੋ ਜਿਹਾ ਕੰਮ ਨਾ ਕਰੇ ਬਣੀ ਸੀ ਐਮਪੀ ਕਿ ਸਿਆਣੇ ਕੰਮ ਕਰਨੀ ਸੀ ਦੁਨੀਆ ਤੇ ਬੜਾਈ ਲੈਣੀ ਸੀ ਤੇ ਨਿੰਦਿਆ ਕਰਨ ਦੀ ਲੋੜ ਨਹੀਂ ਪੰਜਾਬ ਚ ਅਤਵਾਦ ਜ ਕੋਈ ਅਤਵਾਦੀ ਅਤਵਾਦੀ ਵੀ ਕੋਈ ਨਹੀਂ ਪਾਈ ਕਿਸਾਨ ਪੱਗੇ ਪੂਰਾ ਕਰ ਲੈ ਕਮਾਈ ਕਰਕੇ ਖਾਂਦੇ ਜਨਤਾ ਨੂੰ ਪਾਲਣਾ ਕਰਦੇ ਕੋਈ ਫਾਈ ਕਿਸਾਨ ਮਾਰੇ ਨਹੀਂ ਜੇ ਕਿਸਾਨ ਨਾ ਹੋਣ ਤੇ ਕੋਈ ਰਾਜੇ ਬੈਠਾ ਜਿਹੜੇ ਕੁਰਸੀਆਂ ਗੱਦੀਆਂ ਤੇ ਉੱਥੇ ਉਹ ਥੋੜਾ ਹੀ ਕੋਈ ਬਣਾ ਦੇ ਉਹਨੇ ਖੰਡਾ ਕਿਸਾਨਾਂ ਦਾ ਕਮਾਇਆ ਖਾਂਦੇ ਆ ਉਹਦਾ ਲੋਹੇ ਦੀਆਂ ਪੈਣੀ ਬੈਠਿਆ ਆਪਦੇ ਪਲਟੂਨਾਂ ਵੀ ਸਾਡੇ ਗੋਲਣ ਲੱਗਦੇ ਕਿਸਾਨ ਤੇ ਨੰਗੇ ਘੜੀ ਫਿਰਦੇ ਆ ਉਹਨਾਂ ਕੋਲ ਸੱਪ ਦਾ ਸਬੂਤ ਤੇ ਬਿਜਲੀ ਤਾਂ ਹੁਦਾਰੀ ਨਹੀਂ ਕੋਈ ਤਾਂ ਬੇਵਰਵਾ ਘਰਾਂ ਵਿੱਚ ਰੱਖਦੇ ਨੇ